ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੀ ਕਹਾਣੀ ਇੱਕ ਬਜ਼ੁਰਗ ਮਾਂ ਦੀ ਹੈ, ਦਰਦ ਭਰੀ ਕਹਾਣੀ ਹੈ। ਆਪਣੇ ਹੀ ਬੱਚੇ ਜਦੋਂ ਮਾਵਾਂ ਨੂੰ ਸੜਕ 'ਤੇ ਛੱਡ ਜਾਂਦੇ ਨਾ, ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਹਾਲਾਤਾਂ ਵਿੱਚੋਂ ਗੁਜ਼ਰਨਾ ਪੈਂਦਾ, ਇਸ ਕਹਾਣੀ ਵਿੱਚ ਬਿਆਨ ਕੀਤਾ। ਕਹਿੰਦੇ ਕਿ ਸਵੇਰੇ ਸਵੇਰੇ ਇੱਕ ਮਾਂ ਜਾ ਕੇ ਇੱਕ ਮੈਡੀਕਲ ਸਟੋਰ ਦੇ ਸਾਹਮਣੇ ਜਾ ਕੇ ਬੈਠ ਗਈ। ਉਹ ਉੱਥੇ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠੀ ਰਹੀ, ਨਾ ਉੱਥੋਂ ਉੱਠੀ, ਨਾ ਕੁਝ ਖਾਧਾ, ਸਾਰਾ ਦਿਨ ਉੱਥੇ ਬੈਠੀ ਰਹੀ। ਕੁਝ ਵੀ ਖਾਧਾ ਪੀਤਾ ਨਾ, ਨਾ ਕਿਤੇ ਕੋਈ ਆਰਾਮ ਕੀਤਾ, ਬਸ ਉਸੇ ਤਰ੍ਹਾਂ ਬੈਠੀ ਸੋਚਾਂ ਵਿੱਚ ਡੁੱਬੀ ਰਹੀ। ਉਸਦੇ ਸਾਹਮਣੇ ਇੱਕ ਮੈਡੀਕਲ ਸਟੋਰ ਦਾ ਮਾਲਕ ਜਦੋਂ ਵੀ ਗਾਹਕਾਂ ਤੋਂ ਵਿਹਲਾ ਹੁੰਦਾ ਤਾਂ ਉਸ ਔਰਤ ਵੱਲ ਵੇਖਦਾ, ਫਿਰ ਦੁਕਾਨਦਾਰੀ ਵਿੱਚ ਰੁੱਝ ਜਾਂਦਾ। ਪਰ ਸ਼ਾਮ ਨੂੰ ਜਦੋਂ ਹਨੇਰਾ ਹੋਣ ਲੱਗਾ ਤਾਂ ਮੈਡੀਕਲ ਸਟੋਰ ਵਾਲੇ ਤੋਂ ਰਿਹਾ ਨਾ ਗਿਆ। ਉਸਨੇ ਉਸ ਬਜ਼ੁਰਗ ਮਾਤਾ ਕੋਲ ਜਾ ਕੇ ਪੁੱਛਿਆ, ਮਾਤਾ ਜੀ, ਕੀ ਗੱਲ ਹੈ, ਕੀ ਤਕਲੀਫ ਹੈ, ਕੋਈ ਦਵਾਈ ਚਾਹੀਦੀ ਹੈ? ਕਿਹੜੀ ਦਵਾਈ ਚਾਹੀਦੀ ਹੈ? ਬਸ ਇੱਕੋ ਸਾਹੇ ਬੋਲ ਗਿਆ। ਉਸ ਔਰਤ ਨੇ ਕਿਹਾ, ਕਾਕਾ,
ਕੀ ਆਂਦਾ ਜੱਸੇ ਦਾ ਆਇਆ ਨਹੀਂ ਫੋਨ?
ਮੈਨੂੰ ਬਹੁਤ ਵੱਡੀ ਬਿਮਾਰੀ ਹੈ, ਉਸ ਦੀ ਦਵਾਈ ਚਾਹੀਦੀ ਹੈ।
ਉਹ ਨਹੀਂ ਯਾਰ, ਜੱਸੇ ਦਾ ਜੱਸੇ
ਤਾਂ ਉਸਨੇ ਕਿਹਾ, ਦੱਸੋ ਮਾਤਾ ਜੀ, ਕਿਸ ਬਿਮਾਰੀ ਦੀ ਦਵਾਈ ਚਾਹੀਦੀ ਹੈ? ਤਾਂ ਮਾਤਾ ਨੇ ਕਿਹਾ, ਮੈਨੂੰ ਆਪਣੇ ਬੱਚਿਆਂ ਨੂੰ ਭੁੱਲਣ ਦੀ ਦਵਾਈ ਚਾਹੀਦੀ ਹੈ।
ਉਹ ਉਹ ਆਂਦਾ ਗੱਡੀ
ਮੈਂ ਆਪਣੇ ਬੱਚਿਆਂ ਨੂੰ ਭੁੱਲ ਨਹੀਂ ਰਹੀ, ਇਸ ਕਰਕੇ ਮੈਂ ਬਿਮਾਰ ਹੋ ਗਈ ਹਾਂ, ਜਿਸ ਕਰਕੇ ਮੈਂ ਬਹੁਤ ਪਰੇਸ਼ਾਨ ਹਾਂ। ਨਾ ਭੁੱਖ ਲੱਗਦੀ ਹੈ, ਨਾ ਨੀਂਦ ਆਉਂਦੀ ਹੈ ਅਤੇ ਨਾ ਹੀ ਮੈਂ ਕੋਈ ਕੰਮ ਕਰ ਸਕਦੀ ਹਾਂ। ਜੇਕਰ ਇਹ ਕੋਈ ਭੁੱਲਣ ਦੀ ਦਵਾਈ ਮਿਲ ਜਾਵੇ ਨਾ, ਤਾਂ ਹੋ ਸਕਦਾ ਮੈਂ ਤੰਦਰੁਸਤ ਹੋ ਜਾਵਾਂ ਅਤੇ ਆਪਣੀ ਰੋਟੀ ਕਮਾ ਕੇ ਖਾ ਸਕਾਂ, ਫਿਰ ਮੈਨੂੰ ਭੁੱਖੇ ਨਹੀਂ ਰਹਿਣਾ ਪਵੇਗਾ। ਜਦੋਂ ਉਸਨੇ ਇਹ ਸਾਰੀ ਗੱਲ ਸੁਣੀ ਤਾਂ ਉਸ ਦੀਆਂ ਅੱਖਾਂ ਭਰ ਆਈਆਂ।
ਤੇ ਬਜ਼ੁਰਗ ਮਾਤਾ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਕਹਿਣ ਲੱਗਾ, ਮਾਤਾ ਚਲੋ ਅੱਜ ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ, ਮੇਰੇ ਘਰ ਰਹੋਗੇ। ਮੇਰੀ ਮਾਂ ਗੁਜ਼ਰੀ ਨੂੰ ਬਹੁਤ ਸਮਾਂ ਹੋ ਗਿਆ, ਅੱਜ ਮੈਨੂੰ ਤੇਰੀ ਲੋੜ ਹੈ, ਤੈਨੂੰ ਮੇਰੀ ਲੋੜ ਹੈ, ਚੱਲ ਮੇਰੇ ਨਾਲ ਮੇਰੇ ਘਰ ਚੱਲੋ। ਉਹ ਆਪਣੇ ਨਾਲ ਘਰ ਲੈ ਗਿਆ। ਪਰ ਸੋਚੋ ਕਿ ਇੱਕ ਜਨਮ ਦੇਣ ਵਾਲੀ ਮਾਂ ਸਾਨੂੰ ਪਾਲ ਪੋਸ ਕੇ
ਹੈਲੋ।
ਵੱਡਿਆਂ ਕਰਦੀ ਹੈ, ਰਸਤਾ ਦਿਖਾਉਣ ਵਾਲੀ ਮਾਂ ਨੂੰ ਅਸੀਂ ਕਿਵੇਂ ਭੁੱਲ ਸਕਦੇ ਹਾਂ?
ਤੇ ਮੇਰੀ ਗੱਲ ਸੁਣੋ, ਗੱਲ ਉਹ ਆਂਦੇ ਗੱਡੀ ਆਂਦੇ ਜੱਸਾ ਸਾਨੂੰ ਕਹੂਗਾ ਤੇ ਫੇਰ ਟਰਾਲੀ ਆਵਾਂਗੇ ਆਂਦੇ।
ਸੋ ਸਾਰੇ ਭੈਣ ਭਰਾਵਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਮਾਂ ਪਿਓ ਦੁਬਾਰਾ ਨਹੀਂ ਮਿਲਣੇ,
ਨਹੀਂ ਤਾਂ
ਇਹਨਾਂ ਦੇ ਰਹਿੰਦਿਆਂ ਹੀ ਇਹਨਾਂ ਦੀ ਕਦਰ ਕਰੀਏ,
ਚਲਾ ਵੀ ਤੇ ਮੈਂ ਆਖਿਆ, ਮੈਂ ਕਿਹਾ ਟਰਾਈ ਟਰੂਈ ਤੇ ਲੈ ਲਈਏ, ਟਰਾਈ ਵੀ ਨਹੀਂ ਦਵਾਉਂਦੇ ਪਏ।
ਇਹਨਾਂ ਨੂੰ ਕਦੇ ਕੋਈ ਦੁੱਖ ਨਾ ਪਹੁੰਚਾਓ। ਧੰਨਵਾਦ ਦੋਸਤੋ। ਜੇ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਪਸੰਦ ਆਈ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਪੇਮੈਂਟ ਤੇ ਤੁਹਾਨੂੰ ਪਤਾ ਹੋ ਹੀ ਜਾਣੀ, ਮੰਨ ਲਓ ਜੇ ਲੋਨ ਹੋ ਗਿਆ, ਪੇਮੈਂਟ ਤਾਂ ਆ ਹੀ ਜਾਣੀ ਤੁਹਾਡੇ ਖਾਤੇ 'ਚ।
ਧੰਨਵਾਦ ਦੋਸਤੋ।